ਤੁਹਨਾਮ ਮਰਾਰੀ ਸਤਿ ਪਾਈ ਸਿਕੇ ਪਰਮੰਗਵੰ ਤੁਮਨਾਮਕ ਆਰ ਹਰ ਦੇ ਪਰਮ ਜਿਗੁਰ ਆਪ ਸੈਰ ਕੀ ਜੋ ਜਗਤ ਦਾ ਆਲੋਕ ਬਤੁਨ ਮੋਦੀ ਆਪ ਤੁਮ ਕੀ ਸਰਬਾ ਤੁਮ ਆਪ ਆਪੇ ਕੀ ਆਪ ਹੀ ਪਾਈ ਹਰਿ ਸਿਧਰਾ ਨਾਮਿਤ ਸਰਬਨਨ ਸਤਿ ਕੋ ਹਉ ਰੇ ਰਾਨਟ ਆਪਰ ਧਾਰਨ ਸਟਕ ਰਵਾਜਨ ਆਦੂ ਆਪ ਨਰਨ ਦੀ ਸਭਾ ਕੀ ਰੇ ਸਿਧ ਕਹਲਾ ਸਾਧ ਸੰਜੋਗ ਮੇ ਜੋਗ ਤੇ ਕਾ ਚਨਾ ਹੈ ਰੇਖਿਆ ਤੇ ਭਾਰ ਵਾਦੇਸ ਇਸੇ ਆਦੇਸ ਆਦਮ ਕੀ ਅਨਾਦੇ ਨਾਮਕ ਜਿਗ ਜਗ ਇਕੋ ਰੇਸ ਇਕਾ ਮਾਇ ਜਿਵਤਮੇ हिकु पनारे लाइ